ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਸਭ ਤੋਂ ਪਹਿਲਾਂ ਦਾਸ ਖਿਮਾ ਦਾ ਜਾਚਕ ਹੈ ਕਿ ਬਹੁਤ ਜ਼ਿਆਦਾ ਦਿਨ ਹੋ ਗਏ ਹਨ, ਸੰਥਿਆ ਦੀ ਵੀਡੀਓ ਅਪਲੋਡ ਨਹੀਂ ਹੋ ਸਕੀ ਕੁਝ ਜ਼ਰੂਰੀ ਕਾਰਜਾਂ ਦੇ ਕਾਰਨ। ਸੋ ਸਤਿਗੁਰੂ ਮਹਾਰਾਜ ਜੀ ਕਿਰਪਾ ਕਰਨ, ਆਪਾਂ ਫਿਰ ਤੋਂ ਸੰਥਿਆ ਪ੍ਰਾਰੰਭ ਕਰਨੀ ਹੈ। ਆਪਾਂ ਸਹਸਕ੍ਰਿਤੀ ਪਾਵਨ ਗੁਰਬਾਣੀ ਦੀਆਂ 50 ਪੌੜੀਆਂ ਪਿਛਲੀਆਂ ਕੁਝ ਵੀਡੀਓਆਂ ਦੇ ਵਿੱਚ ਸਰਵਣ ਕਰ ਲਈਆਂ ਹਨ। ਸੋ ਸੰਗਤ ਜੀ, ਹੁਣ 51ਵੀਂ ਪੌੜੀ ਤੋਂ ਪ੍ਰਾਰੰਭਤਾ ਹੋਣ ਲੱਗੀ ਹੈ। ਆਓ ਆਪਾਂ ਪਾਵਨ ਗੁਰਬਾਣੀ ਸ੍ਰੀ ਸਹਸਕ੍ਰਿਤੀ ਗੁਰਬਾਣੀ ਦੀ ਸੰਥਿਆ ਕਰੀਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਚਰਨ ਕਮਲ ਸਰਣੰ ਰਮਨੰ ਗੋਪਾਲ ਕੀਰਤਨ ਹੈ। ਸੋ ਸੰਗਤ ਜੀ, ਚਰਨ ਪਹਿਲਾ ਪਾਠ ਦੇ ਵਿੱਚ ਚੱਚਾ ਰਾਰਾ ਨਾਣਾ ਲੱਗਾ ਹੋਇਆ, ਨਾਣੇ ਦੀ ਆਵਾਜ਼ ਦੇ ਸਹਿਤ ਪਾਠ ਚਰਨ ਆਵੇਗਾ। ਕਮਲ ਸਰਣੰ, ਨਾਣੇ ਦੇ ਉੱਪਰ ਟਿੱਪੀ ਲੱਗੀ ਹੈ, ਸੋ ਸਰਣੰ ਸ਼ਰਨ ਦਾ ਵਾਚਕ ਉਚਾਰਨ ਕਰਨਾ, ਇੱਥੇ ਪੂਰਨ ਵਿਸ਼ਰਾਮ ਹੈ। ਰਮਨੰ ਦੇ ਵਿੱਚ ਨਾਣੇ ਦੇ ਉੱਪਰ ਟਿੱਪੀ ਲੱਗੀ ਹੋਈ। ਗੋਪਾਲ ਕੀਰਤਨ ਹੈ, ਨਹਿ ਦੀ ਆਵਾਜ਼ ਲਗਾ ਕਰਕੇ ਪਾਠ ਕੀਰਤਨ ਹੈ ਕਰਨਾ ਹੈ। ਸਾਧ ਸੰਗੇਨ ਤਰਣੰ ਨਾਨਕ ਮਹਾਸਾਗਰ ਭੈ ਦੁਤਰਹਿ। ਸੋ ਸੰਗਤ ਜੀ, ਸਾਧ ਧੱਦੇ ਦੇ ਨਾਲ ਉਚਾਰਨ ਕਰਨਾ। ਸੰਗੇਨ ਵੇਖੋਗੇ ਸੱਸੇ ਦੇ ਉੱਪਰ ਟਿੱਪੀ ਵੀ ਲੱਗੀ ਹੈ, ਗੱਗੇ ਨੂੰ ਲਾ ਹੈ, ਨਾਣੇ ਦੀ ਆਵਾਜ਼ ਕੱਢਣੀ ਸੰਗੇਨ। ਤਰਣੰ ਨਾਣੇ ਦੇ ਉੱਪਰ ਟਿੱਪੀ ਹੈ, ਸੋ ਪੂਰਨ ਵਿਸ਼ਰਾਮ ਲਗਾਉਣਾ। ਨਾਨਕ ਮਹਾਸਾਗਰ, ਸਾਗਰ ਪਾਠ ਗੁਰਬਾਣੀ ਦੇ ਵਿੱਚ ਜਿੱਥੇ ਵੀ ਆਵੇਗਾ ਭਾਰਾ ਕਰਨਾ। ਦੋ ਪਾਠ ਹਨ, ਨਗਰ ਸਾਗਰ, ਇਹ ਪਾਠ ਗੁਰਬਾਣੀ ਦੇ ਅੰਦਰ ਭਾਰੇ ਕਰਨੇ ਹਨ। ਇੱਥੇ ਝਬਕੀ ਲਗਾਉਣੀ। ਭੈ ਦੁਤਰਹਿ, ਰਹਿ ਲਗਾ ਕਰਕੇ ਪਾਠ ਦੁਤਰਹਿ ਕਰਨਾ ਹੈ। ਸਿਰ ਮਸਤਕ ਰਖਿਆ ਪਾਰ ਬ੍ਰਹਮੰ, ਹਸਤ ਕਾਇਆ ਰਖਿਆ ਪਰਮੇਸ਼ਰ ਹੈ। ਸੋ ਸੰਗਤ ਜੀ, ਆਪ ਜੀ ਵੇਖੋਗੇ ਸਿਰ ਮਸਤਕ, ਮਸਤਕ ਪਾਠ ਵੇਖੋਗੇ ਮੰਮਾ ਸੱਸੇ ਤੇ ਪੈਰ ਦੇ ਵਿੱਚ ਤੱਤਾ ਹੈ, ਫਿਰ ਕੱਕਾ ਹੈ, ਸੋ ਪਾਠ ਮਸਤਕ ਕਰਨਾ। ਰੱਖਿਆ, ਰੱਖਿਆ ਪਾਠ ਦਾ ਉਚਾਰਨ ਆਪ ਜੀ ਸਕਰੀਨ ਦੇ ਉੱਪਰ ਵੇਖ ਸਕਦੇ ਹੋ, ਸੋ ਇਸੇ ਪ੍ਰਕਾਰ ਹੀ ਉਚਾਰਨ ਕਰਨਾ ਹੈ। ਪਾਰ ਬ੍ਰਹਮੰ, ਇੱਥੇ ਪੂਰਨ ਵਿਸ਼ਰਾਮ ਹੈ, ਪਾਰ ਬ੍ਰਹਮੰ ਕਰਕੇ ਉਚਾਰਨ ਕਰੋਗੇ ਇਹਦਾ ਉਚਾਰਨ ਹੋ ਜਾਵੇਗਾ।
ਹਸਤ ਪਾਠ ਦਾ ਉਚਾਰਨ ਵੀ ਆਪ ਜੀ ਸਕਰੀਨ ਤੇ ਵੇਖ ਸਕਦੇ ਹੋ। ਕਾਇਆ, ਇਹਦਾ ਉਚਾਰਨ ਵੀ ਸਕਰੀਨ ਤੇ ਵੇਖ ਸਕਦੇ ਹੋ। ਰੱਖਿਆ ਪਾਠ ਫਿਰ ਉਸੇ ਤਰੀਕੇ ਦੇ ਨਾਲ ਉਚਾਰਨ ਕਰਨਾ ਹੈ। ਪਰਮੇਸ਼ਰ ਹੈ। ਸੋ ਸੰਗਤ ਜੀ, ਗੌਰ ਨਾਲ ਵੇਖੋਗੇ ਨਾ, ਪੱਪਾ ਰਾਰਾ ਮੰਮੇ ਨੂੰ ਲਾ, ਸੱਸੇ ਔਂਕੜ ਤੇ ਐੜਾ ਲੱਗ ਜਾਣਾ। ਜੋ ਸੱਸੇ ਪੈਰ ਦੇ ਵਿੱਚ ਵਾਵਾ ਹੈ ਨਾ, ਇਹਨੇ ਔਂਕੜ ਤੇ ਐੜੇ ਦੀ ਆਵਾਜ਼ ਕੱਢਣੀ। ਸੋ ਪਾਠ ਪਰਮੇਸ਼ਵਰ ਹੈ, ਇਹਦਾ ਉਚਾਰਨ ਆਪ ਜੀ ਸਕਰੀਨ ਦੇ ਉੱਪਰ ਵੇਖ ਸਕਦੇ ਹੋ। ਆਤਮ ਰਖਿਆ ਗੋਪਾਲ ਸੁਆਮੀ, ਤਨ ਚਰਨ ਰਖਿਆ ਜਗਦੀਸ਼ਰ ਹੈ। ਸੋ ਸੰਗਤ ਜੀ, ਆਤਮ ਰੱਖਿਆ ਫਿਰ ਉਸੇ ਪ੍ਰਕਾਰ ਦੇ ਨਾਲ ਉਚਾਰਨ ਕਰਨਾ। ਗੋਪਾਲ, ਗੱਗੇ ਨੂੰ ਹੋੜਾ ਲਗਾ ਕਰਕੇ, ਸੁਆਮੀ ਤੇ ਪੂਰਨ ਵਿਸ਼ਰਾਮ ਹੈ। ਤਨ ਚਰਨ ਰਖਿਆ, ਰਖਿਆ ਪਾਠ ਫਿਰ ਉਸੇ ਤਰੀਕੇ ਦੇ ਨਾਲ ਉਚਾਰਨ ਕਰਨਾ ਹੈ। ਜਗਦੀਸ਼ਰ ਹੈ, ਸੱਸੇ ਦੇ ਪੈਰ ਦੇ ਵਿੱਚ ਔਂਕੜ ਲਗਾ ਕਰਕੇ ਪਾਠ ਜਗਦੀਸ਼ਰ ਹੈ ਆਪ ਜੀਆਂ ਨੇ ਉਚਾਰਨ ਕਰਨਾ ਹੈ। ਸੋ ਸੰਗਤ ਜੀ, ਜਗਦੀਸ਼ਰ ਹੈ ਪਾਠ ਆਪ ਜੀਆਂ ਨੇ ਇਸੇ ਪ੍ਰਕਾਰ ਉਚਾਰਨ ਕਰਨਾ ਹੈ।
ਸਰਬ ਰਖਿਆ ਗੁਰ ਦਇਆਲ ਹੈ, ਭੈ ਦੂਖ ਬਿਨਾਸਣ ਹੈ।
ਸਰਬ ਰਖਿਆ ਪਾਠ ਉਸੇ ਪ੍ਰਕਾਰ ਦੇ ਨਾਲ ਉਚਾਰਨ ਕਰਨਾ ਹੈ। ਦਇਆਲ ਹੈ ਦਾ ਉਚਾਰਨ ਆਪ ਜੀ ਸਕਰੀਨ ਦੇ ਉੱਪਰ ਵੇਖ ਸਕਦੇ ਹੋ। ਸੋ ਇੱਥੇ ਹੀ ਪੂਰਨ ਵਿਸ਼ਰਾਮ ਹੈ। ਭੈ ਦੂਖ, ਦੱਦੇ ਨੂੰ ਦੁਲੈਂਕੜ ਲਗਾ ਕਰਕੇ ਪਾਠ ਦੂਖ ਬਿਨਾਸਨ ਹੈ, ਨਹਿ ਲਗਾ ਕਰਕੇ ਆਪ ਜੀਆਂ ਨੇ ਉਚਾਰਨ ਕਰਨਾ ਹੈ।
ਭਗਤ ਵਛਲ ਅਨਾਥ ਨਾਥੇ, ਸਰਨ ਨਾਨਕ ਪੁਰਖ ਅਚੁੱਤ ਹੈ।
ਸੋ ਸੰਗਤ ਜੀ, ਭਗਤ ਵਛਲ ਵਵੇ ਦੇ ਨਾਲ ਛੱਛਾ ਲਗਾ ਕਰਕੇ ਉਚਾਰਨ ਕਰਨਾ ਹੈ। ਅਨਾਥ ਐੜਾ ਹੈ, ਐੜੇ ਨੂੰ ਕੰਨਾ ਨਾ ਲੱਗ ਜਾਵੇ, ਅਨਾਥ ਐੜਾ ਨੰਨੇ ਕੰਨਾ ਥੱਥਾ ਪਾਠ ਅਨਾਥ ਉਚਾਰਨ ਕਰਨਾ ਹੈ। ਨਾਥੇ ਪੂਰਨ ਵਿਸ਼ਰਾਮ ਲਗਾਉਣਾ। ਸਰਣ ਨਾਣੇ ਦੇ ਨਾਲ ਹੈ, ਨਾਨਕ ਤੇ ਝਪਕੀ ਹੈ। ਪੁਰਖ ਅਚੁੱਤ ਹੈ, ਤਹਿ ਲਗਾ ਕਰਕੇ ਪਾਠ ਅਚੁੱਤ ਹੈ ਆਪ ਜੀਆਂ ਨੇ ਉਚਾਰਨ ਕਰਨਾ ਹੈ।
ਜੇਨ ਕਲਾ ਧਾਰਿਓ ਆਕਾਸੰ, ਬੈਸੰਤਰੰ ਕਾਸ਼ਟ ਬੇਸ਼ਟੰ।
ਸੋ ਸੰਗਤ ਜੀ, ਗੌਰ ਕਰਨਾ, ਜੇਨ ਕਲਾ ਧਾਰਿਓ, ਊੜੇ ਨੂੰ ਹੋੜਾ ਲਗਾ ਕਰਕੇ ਉਚਾਰਨ ਕਰਨਾ ਹੈ। ਫਿਰ ਆਕਾਸੰ, ਇੱਥੇ ਪੂਰਨ ਵਿਸ਼ਰਾਮ ਹੈ। ਬੈਸੰਤਰੰ, ਬੱਬੇ ਨੂੰ ਦਲਾਵਾਂ ਲਗਾਉਣੀਆਂ, ਸੱਸੇ ਦੇ ਉੱਪਰ ਟਿੱਪੀ ਹੈ, ਤੱਤਾ ਮੁਕਤਾ ਹੈ, ਰਾਰੇ ਦੇ ਉੱਪਰ ਟਿੱਪੀ ਲਗਾ ਕਰਕੇ ਬੈਸੰਤਰੰ ਉਚਾਰਨ ਕਰਨ। ਕਾਸਟ ਬੇਸ਼ਟੰ, ਇਸ ਪ੍ਰਕਾਰ ਆਪ ਜੀਆਂ ਨੇ ਉਚਾਰਨ ਕਰਨਾ ਹੈ।
ਜੇਨ ਕਲਾ ਸਸ ਸੂਰ ਨਖਿਅਤਰ ਜੋਤਿਯੰ, ਸਾਸੰ ਸਰੀਰ ਧਾਰਣੰ। ਸੋ ਸੰਗਤ ਜੀ, ਜੇਨ ਕਲਾ ਲੱਲੇ ਨੂੰ ਕੰਨਾ ਲਗਾ ਕਰਕੇ ਉਚਾਰਨ ਕਰਨਾ, ਸਸ ਪੋਲਾ ਹੈ, ਭਾਰਾ ਨਹੀਂ ਕਰ ਦੇਣਾ। ਸੂਰ ਦੇ ਵਿੱਚ ਸੱਸੇ ਨੂੰ ਦੁਲੈਂਕੜ ਲਗਾਉਣੀ ਹੈ। ਨਖੇਤਰ ਪਾਠ ਦਾ ਉਚਾਰਨ ਆਪ ਜੀ ਸਕਰੀਨ ਦੇ ਉੱਪਰ ਵੇਖ ਸਕਦੇ ਹੋ। ਜੋਤਿਅੰ, ਇਹ ਵੀ ਐਡਿਟ ਉੱਪਰ ਟਿੱਪੀ ਲੱਗ ਜਾਣੀ, ਉਚਾਰਨ ਸਕਰੀਨ ਦੇ ਉੱਪਰ ਵੇਖ ਸਕਦੇ ਹੋ। ਇੱਥੇ ਪੂਰਨ ਵਿਸ਼ਰਾਮ ਹੈ। ਸਾਸੰ ਸਰੀਰ ਧਾਰਣੰ।
ਜੇਨ ਕਲਾ ਮਾਤ ਗਰਭ ਪ੍ਰਤਪਾਲੰ ਨਹਿ ਛੇਦੰਤ ਜਠਰ ਰੋਗਨਹਿ।
ਫਿਰ ਤੋਂ ਨੰਨਾ ਲਗਾ ਕਰਕੇ ਜੇਨ ਕਲਾ ਮਾਤ ਪੋਲਾ ਹੈ, ਗਰਭ ਪ੍ਰਤਪਾਲੰ ਤਤੇ ਨੂੰ ਸਿਹਾਰੀ ਲਗਾ ਕਰਕੇ ਪ੍ਰਿਤਪਾਲੰ ਉਚਾਰਨ ਕਰਨਾ, ਪੂਰਨ ਵਿਸ਼ਰਾਮ ਹੈ। ਨਹਿ ਛੇਦੰਤ ਦੱਦੇ ਦੇ ਉੱਪਰ ਟਿੱਪੀ ਲਗਾਉਣੀ, ਜਠਰ ਪਾਠ ਥੋੜਾ ਭਾਰਾ ਹੈ, ਨਹਿ ਲਗਾ ਕਰਕੇ ਪਾਠ ਰੋਗਨ ਹੈ ਉਚਾਰਨ ਕਰਨਾ ਹੈ।
ਤੇਨ ਕਲਾ ਅਸਥੰਭੰ ਸਰੋਵਰੰ ਨਾਨਕ ਨਹਿ ਛੇਜੰਤ ਤਰੰਗ ਤੋਇ ਨਹਿ।
ਸੋ ਸੰਗਤ ਜੀ, ਤੇਨ ਕਲਾ ਅਸਥੰਭੰ ਭੱਬੇ ਦੇ ਉੱਪਰ ਟਿੱਪੀ ਲਗਾਉਣੀ, ਸਰੋਵਰੰ ਇੱਥੇ ਪੂਰਨ ਵਿਸ਼ਰਾਮ ਹੈ, ਨਾਨਕ ਤੇ ਝਬਕੀ ਲਗਾਉਣੀ, ਨਹਿ ਛੇਜੰਤ ਟੱਟੇ ਜੱਜੇ ਦੇ ਉੱਪਰ ਟਿੱਪੀ ਹੈ, ਤਰੰਗ ਤੋਇ ਨਹਿ, ਤੋਇ ਨਹਿ ਪਾਠ ਦਾ ਉਚਾਰਨ ਆਪ ਜੀ ਸਕਰੀਨ ਦੇ ਉੱਪਰ ਵੇਖ ਸਕਦੇ ਹੋ।
ਗੋਸਾਈ ਗ੍ਰਿਸ਼ਟ ਰੂਪੇਨ ਸਿਮਰਣੰ ਸਰਬੱਤਰ ਜੀਵਨ ਹੈ।
ਸੋ ਸੰਗਤ ਜੀ, ਗੱਗੇ ਦੇ ਪੈਰ ਦੇ ਵਿੱਚ ਔਂਕੜ ਹੈ, ਸੱਸੇ ਨੂੰ ਕੰਨਾਂ ਉੱਪਰ ਬਿੰਦੀ ਲੱਗੀ ਹੋਈ। ਗੋਸਾਈ ਗ੍ਰਿਸ਼ਟ ਗੱਗਾ ਰਾਰੇ ਨੂੰ ਸਿਹਾਰੀ ਹੈ, ਸੱਸੇ ਦੇ ਪੈਰ ਦੇ ਵਿੱਚ ਟੈਂਕਾ ਲਗਾ ਕਰਕੇ ਗ੍ਰਿਸ਼ਟ ਉਚਾਰਨ ਕਰਨਾ, ਰੂਪੇਨ ਇੱਥੇ ਪੂਰਨ ਵਿਸ਼ਰਾਮ ਹੈ। ਸਿਮਰਣੰ ਸੱਸੇ ਨੂੰ ਸਿਹਾਰੀ ਹੈ, ਨਾਨੇ ਦੇ ਉੱਪਰ ਟਿੱਪੀ ਲੱਗੀ ਹੋਈ, ਸਿਮਰਣੰ ਸਰਬੱਤਰ ਜੀਵਨ ਹੈ। ਸੋ ਇਸ ਪ੍ਰਕਾਰ ਇਸ ਪਾਠ ਦਾ ਉਚਾਰਨ ਹੈ।
ਲਬਦਿਅੰ ਸੰਤ ਸੰਗੇਨ ਨਾਨਕ ਸਵਛ ਮਾਰਗ ਹਰ ਭਗਤ ਨਹਿ।
ਲਬਦਿਅੰ ਪਾਠ ਦਾ ਉਚਾਰਨ ਆਪ ਜੀ ਸਕਰੀਨ ਦੇ ਉੱਪਰ ਵੇਖ ਸਕਦੇ ਹੋ। ਸੰਤ ਸੰਗੇਨ ਨਾਨਕ ਤੇ ਪੂਰਨ ਵਿਸ਼ਰਾਮ ਹੈ। ਸਵੱਛ ਪਾਠ ਦਾ ਉਚਾਰਨ ਵੀ ਆਪ ਜੀ ਸਕਰੀਨ ਦੇ ਉੱਪਰ ਵੇਖ ਸਕਦੇ ਹੋ। ਮਾਰਗ ਹਰ ਭਗਤ ਨਹਿ, ਨਹਿ ਲਗਾ ਕਰਕੇ ਭਗਤ ਨਹਿ ਉਚਾਰਨ ਕਰਨਾ ਹੈ।
ਮਸਕੰ ਪਗਨੰਤ ਸੈਲੰ ਕਰਦਮੰ ਤਰੰਤ ਪਪੀਲ ਕਹਿ। ਸੋ ਸੰਗਤ ਜੀ, ਥੋੜ੍ਹੇ ਜਿਹੇ ਮਹਿੰਗੇ ਪਾਠ ਹਨ। ਟਿੱਪੀ ਲਗਾ ਕਰਕੇ ਪਾਠ ਮਸਕੰ ਪਗਨੰਤ ਸੈਲੰ ਕਰਨਾ, ਪੂਰਨ ਵਿਸ਼ਰਾਮ ਹੈ। ਫਿਰ ਤੋਂ ਕਰਦਮੰ ਇਕੱਠਾ ਪਾਠ ਕਰਨਾ, ਕਰਦਮੰ ਭਾਵ ਚਿੱਕੜ, ਤਰੰਤ ਪਪੀਲ ਕਹਿ, ਕਹਿ ਲਗਾ ਕਰਕੇ ਪਪੀਲ ਕਹਿ ਉਚਾਰਨ ਕਰਨਾ ਹੈ। ਸਾਗਰੰ ਲਗੰਤ ਪਿੰਗੰ ਤਮ ਪ੍ਰਗਾਸ ਅੰਧ ਕਹਿ। ਸਾਗਰੰ ਪਾਠ ਥੋੜ੍ਹਾ ਜਿਹਾ ਭਾਰਾ ਕਰਨਾ ਹੈ। ਲਗੰਤ ਘੱਗੇ ਦੇ ਨਾਲ ਪਾਠ ਉਚਾਰਨ ਕਰਨਾ। ਪਿੰਗੰ ਪੱਪੇ ਨੂੰ ਸਿਹਾਰੀ ਹੈ, ਉੱਪਰ ਟਿੱਪੀ ਲਗਾਉਣੀ, ਫਿਰ ਗੱਗੇ ਦੇ ਉੱਪਰ ਵੀ ਟਿੱਪੀ ਲਗਾ ਕਰਕੇ ਪਿੰਗੰ ਉਚਾਰਨ ਕਰਨਾ ਹੈ। ਇੱਥੇ ਪੂਰਨ ਵਿਸ਼ਰਾਮ ਹੈ। ਤਮ ਪ੍ਰਗਾਸ ਅੰਧ ਕਹਿ, ਕਹਿ ਲਗਾ ਕਰਕੇ ਅੰਧ ਕਹਿ ਆਪ ਜੀਆਂ ਨੇ ਉਚਾਰਨ ਕਰਨਾ ਹੈ। ਸਾਧ ਸੰਗੇਨ ਸਿਮਰੰਤ ਗੋਬਿੰਦ ਸਰਨ ਨਾਨਕ ਹਰ ਹਰ ਹਰੇ। ਸਾਧ ਪਾਠ ਧੱਦੇ ਦੇ ਨਾਲ ਉਚਾਰਨ ਕਰਨਾ। ਸੰਗੇਨ ਸਿਮਰੰਤ ਗੋਬਿੰਦ, ਇੱਥੇ ਪੂਰਨ ਵਿਸ਼ਰਾਮ ਹੈ। ਸਰਨ ਨਾਨਕ ਹਰ ਹਰ ਹਰੇ। ਸੋ ਇਸ ਪ੍ਰਕਾਰ ਦੇ ਨਾਲ ਆਪ ਜੀਆਂ ਨੇ ਪਾਠ ਦਾ ਉਚਾਰਨ ਕਰਨਾ ਹੈ। ਤੋ ਸੰਗਤ ਜੀ, ਅੱਜ ਦੀ ਇਸ ਵੀਡੀਓ ਅੰਦਰ ਆਪਾਂ ਪਾਵਨ ਗੁਰਬਾਣੀ ਦੀ 55 ਪੌੜੀਆਂ ਦੀ ਸੰਥਿਆ ਕਰ ਲਈ ਹੈ। ਸਤਿਗੁਰੂ ਮਹਾਰਾਜ ਜੀ ਕਿਰਪਾ ਕਰਨ, ਹੋਰ ਆਉਣ ਵਾਲੀਆਂ ਦੋ ਕੁ ਵੀਡੀਓ ਵਿੱਚ ਆਪਾਂ ਸਹਸਕ੍ਰਿਤੀ ਦੀ ਸੰਪੂਰਨ ਸੰਥਿਆ ਕਰ ਲਵਾਂਗੇ। ਬਾਅਦ ਵਿੱਚ ਆਪ ਜੀ ਕਮੈਂਟਾਂ ਦੇ ਵਿੱਚ ਬੇਨਤੀ ਕਰਕੇ ਦੱਸ ਸਕਦੇ ਹੋ ਕਿਸ ਗੁਰਬਾਣੀ ਦੀ ਸੰਥਿਆ ਨੂੰ ਪ੍ਰਾਰੰਭ ਕੀਤਾ ਜਾਵੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਸਤਿਗੁਰੂ ਮਹਾਰਾਜ ਜੀ ਕਿਰਪਾ ਕਰਨ, ਇਸ ਵੀਡੀਓ ਨੂੰ ਗੁਰਸਿੱਖਾਂ ਤੱਕ ਪਹੁੰਚਾਉਣਾ ਤਾਂ ਜੋ ਵੱਧ ਤੋਂ ਵੱਧ ਗੁਰਸਿੱਖੀ ਦਾ ਪ੍ਰਚਾਰ ਹੋ ਸਕੇ, ਸੰਥਿਆ ਸ਼ੁੱਧ ਸੰਥਿਆ ਗੁਰੂ ਮਰਿਆਦਾ ਦਾ ਪ੍ਰਚਾਰ ਹੋ ਸਕੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਆਓ ਗੱਜ ਕਰਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।